ਹਿਰਦੈ ਕਪਟ ਮੁਖ ਗਿਆਨੀ।
ਆਹ ਸ਼ਬਦ ਕਰਕੇ ਸਮਾਪਤੀ ਕਰੀ। ਅੱਜ ਕੋ ਸਰੀਰ ਥੱਕਿਆ ਗਿਆ, ਮੁਆਫ ਕਰਨਾ ਹੈ।
ਹਿਰਦੈ ਕਪਟ ਮੁਖ ਗਿਆਨੀ।
ਇੱਕ ਗੁਰਦੁਆਰੇ ਸਾਹਿਬ ਨਗਰ ਦੇ ਵਿੱਚ ਮਹਾਂਪੁਰਖ ਬਾਬੇ ਜੋ ਖਜ਼ਾਨ ਸਿੰਘ ਜੀ ਸੰਤਾਂ ਦੇ ਪਿਤਾ ਹੋਏ ਹੈ, ਉਹਨਾਂ ਨੂੰ ਗੁਰਦੁਆਰਾ ਸਾਹਿਬ ਬਣਾਇਆ ਸੀ ਬਾਬੇ ਲਾਲ ਸਿੰਘ ਦੇ ਸਥਾਨ ਤੇ। ਉਹ ਗੁਰਦੁਆਰਾ ਜਿਹੜਾ ਸੀ ਉਹ ਕੁਝ ਬਿਰਧ ਹੋ ਗਿਆ ਸੀ, ਇਸ ਕਰਕੇ ਨਵਾਂ ਗੁਰਦੁਆਰਾ ਉਸਾਰਨ ਵਾਸਤੇ ਸੰਤ ਇੰਦਰ ਸਿੰਘ ਜੀ ਵੀ ਆਏ ਸੀ, ਹੋਰ ਮਹਾਤਮਾ ਵੀ, ਤੇ Kirtan ਕਰਕੇ ਅੱਜ ਅੰਮ੍ਰਿਤ ਵੇਲੇ ਨਿਉ ਰੱਖ ਕੇ ਉੱਥੋਂ ਸਾਧ ਸੰਗਤ ਜੀ ਚੱਲੇ ਹੈ। ਇਹ ਕਾਰਜ ਵਾਸਤੇ ਬਦੋ ਬਦੀ ਉਹ ਸਿੰਘ ਜ਼ੋਰ ਨਾਲ ਲੈ ਗਏ ਮੈਨੂੰ। ਪਹਿਲਾਂ ਤਾਂ ਮੈਂ ਜਵਾਬ ਦੇ ਦਿੱਤਾ ਸੀ, 10 ਵਜੇ ਤੱਕ ਗਿਆ ਨਹੀਂ ਸੀ, ਫਿਰ ਉਹ ਬਦੋ ਬਦੀ ਕਹਿ ਕੇ ਵੀ ਜ਼ਰੂਰ ਚੱਲਣਾ ਚਾਹੀਦਾ ਤੈਨੂੰ, ਇਸ ਕਾਰਜ ਵਾਸਤੇ ਗਿਆ ਸੀ। ਹਾਂਜੀ,
ਹਿਰਦੈ ਕਪਟ ਮੁਖ ਗਿਆਨੀ।
ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਹਨ ਸਾਹਿਬ ਕਬੀਰ ਦੀ ਰਸਨਾ ਦੁਆਰਾ ਕਿ ਭਾਈ ਹਿਰਦੇ ਜਿਹਦੇ ਛਲ ਹੋਵੇ, ਦਿਲ 'ਚ ਤਾਂ ਪਦਾਰਥ ਦੀ ਇੱਛਾ ਹੋਵੇ, ਲੋਕਾਂ ਨਾਲ ਛਲ ਕਰਨ ਦੀ ਇੱਛਾ ਹੋਵੇ ਤੇ ਮੂੰਹੋਂ ਗਿਆਨ ਦੀਆਂ ਗੱਲਾਂ ਘੋਟੇ, ਇਉਂ ਮੂੰਹ ਦਾ ਗਿਆਨੀ ਬਣਿਆ ਹੋਵੇ ਜਿਹੜਾ।
ਝੂਠੇ ਕਹਾਂ ਬਿਲੋਵਸ ਪਾਣੀ।
ਉਹ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਝੂਠੇ ਹੈ ਭਾਈ ਉਹ ਪੁਰਖ ਤਾਂ। ਕਹਾਂ ਜਿਵੇਂ ਪਾਣੀ ਕੋਈ ਰਿੜਕੀ ਜਾਵੇ, ਪਾਣੀ 'ਚੋਂ ਮੱਖਣ ਤਾਂ ਨਹੀਂ ਹੱਥ ਆਉਣਾ, ਇਸ ਤਰ੍ਹਾਂ ਸਕਾਮ ਕਰਮਾਂ ਰੂਪੀ ਪਾਣੀ ਰਿੜਕਦੇ ਆ ਉਹ ਆਪਣੇ ਹਿਰਦੇ ਦੇ ਅੰਦਰ ਮਨ ਦੀ ਮਧਾਣੀ ਬਣਾ ਕੇ, ਸਰੀਰ ਰੂਪੀ ਚਾਟੀ ਨੂੰ ਬਣਾ ਕੇ, ਉਹਦੇ ਚੋਂ ਵਿਸ਼ੇ ਝੱਗ ਰੂਪ ਤਾਂ ਬੇਸ਼ੱਕ ਮਿਲ ਜੇ, ਸਵਰਗ ਦਾ ਸੁੱਖ ਮਿਲ ਜੇ, ਮੁਕਤ ਰੂਪੀ ਮੱਖਣ ਨਹੀਂ ਹੱਥ ਆਉਂਦਾ। ਕਿਉਂ ਝੂਠਿਓ ਪਾਣੀ ਰਿੜਕ ਕੇ ਕੀ ਮਿਲੇਗਾ? ਸੋ ਪਾਣੀ ਦੇ ਰਿੜਕਣੇ ਕਰਕੇ ਜਲ ਮਥੋ ਬਲੋਵੇ, ਜਲ ਮਥੇ ਤਤ ਲੋੜੇ ਅੰਧ ਗਿਆਨ, ਜਲ ਨੂੰ ਰਿੜਕ ਕੇ ਜਲ ਹੀ ਵੇਖੂਗਾ। ਐਵੇਂ ਤਤ ਨੂੰ, ਮੱਖਣ ਨੂੰ, ਬ੍ਰਹਮਾਨੰਦ ਨੂੰ ਨਹੀਂ ਪ੍ਰਾਪਤ ਕਰ ਸਕਦਾ, ਅਗਿਆਨੀ ਪੁਰਖ ਹੈ। ਇਉਂ ਝੂਠਿਓ ਕਹਿੰਦੇ ਸਕਾਮ ਕਰਮ ਰੂਪੀ ਪਾਣੀ ਕਾਹਦੇ ਵਾਸਤੇ ਰਿੜਕਦੇ ਫਿਰਦੇ ਹੋ ਤੁਸੀਂ?
ਕਾਇਆ ਮਾਂਜਸ ਕੌਣ ਗੁਣਾ।
ਜੇ ਤੁਸੀਂ ਭਾਈ ਬਾਹਲੀ ਧੋਤਾ ਮਾਂਜੀ ਕਰੋਗੇ, ਬੜਾ ਸਾਧ ਸੰਗਤ ਜੀ ਅਨਾਚਾਰ ਆਚਾਰ ਅਤ ਨਹੀਂ ਹੋਣਾ ਚਾਹੀਦਾ। ਮੂਰਖ ਦੇ ਲੱਖਣ ਆਏ ਅਨਾਚਾਰ ਆਚਾਰ ਅਤ, ਅਤ ਨਿੰਦਾ ਅਤ ਚੂਪ ਊਪ, ਤੇ ਮੂਰਖ ਕੇ ਖਟ ਲੱਖਣ ਹੈ ਅਤ ਨਿੰਦਾ ਅਤ ਚੂਪ ਊਪ। ਕਹਿੰਦੇ ਹਨ ਅਨਾਚਾਰ ਜਾਂ ਤਾਂ ਹਾਥੀ ਨਾ ਜੰਗਲ ਵਾਲੇ ਵੀ ਧੋਣੇ, ਐਡਾ ਢਿੱਲਾ ਹੋਣਾ, ਤੇ ਜਾਂ ਹਰ ਵਕਤ ਮਿੱਟੀ ਨਾਲ ਮਾਂਜਦੇ ਹੀ ਰਹਿਣਾ, ਇੰਨਾ ਵੀ ਨਹੀਂ ਹੋਣਾ ਚਾਹੀਦਾ ਵੀ ਵਿਹਲਾ ਹੋ ਕੇ ਭਜਨ ਵੀ ਨਾ ਕਰ ਸਕੇ। ਇਹ ਮੂਰਖ ਦੇ ਲੱਖਣ ਕਹੇ ਹੈ। ਅਨਾਚਾਰ ਅਚਾਰ ਤੋਂ ਰਹਿਤ ਹੋਣਾ ਅਤੇ ਆਚਾਰ ਚੱਲ ਕੇ ਸ਼ੇਰਾਂ ਦੇ ਮੂੰਹ ਕਿੰਨ ਧੋਤੇ ਚਲੋ ਖਾ ਲਓ ਐਵੇਂ ਸੁਣ ਗੁਜ਼ਰੇ। ਇਹ ਜਿਹੜੇ ਆਦਮੀ ਹੈ ਉਹ ਅਨਾਚਾਰੀ ਪੁਰਖ ਹਨ। ਅਨਾਚਾਰ ਆਚਾਰ ਔਰ ਬਾਹਲਾ ਆਚਾਰ ਹਰ ਵਕਤ ਫਸੇ ਹੀ ਰਹਿਣਾ, ਭਜਨ Simran ਨਾ ਕਰਨਾ, ਤੇ ਅਤ ਨਿੰਦਾ ਅਤ ਊਪ, ਜਾਂ ਬਾਹਲੀ ਕਿਸੇ ਦੀ ਨਿੰਦਿਆ ਹੀ ਕਰੀ ਜਾਣੀ, ਜਾਂ ਐਵੇਂ ਕਿਸੇ ਦੀ ਝੋਲੀ ਚੱਕੀ ਜਾਣੀ, ਉਸਤਤ ਕਰੀ ਜਾਣੀ। ਮੂਰਖ ਕੇ ਖਟ ਲੱਖਣ ਹੈ।
ਅੱਧ ਬੋਲਣ ਹੱਥ ਚੁੱਪ, ਜਾਂ ਬਾਹਲਾ ਬਕਵਾਸ ਕਰੀ ਜਾਣੀ ਚੁੱਪ ਹੀ ਵੱਟ ਲੈਣੀ, ਮੌਨ ਹੀ ਧਾਰ ਲੈਣਾ। ਇਹ ਮੂਰਖ ਦੇ 6 ਚਿੰਨ੍ਹ ਹਨ। ਸੋ ਇਹਨਾਂ ਦੀ ਬਾਬਤ ਕਹਿ ਰਹੇ ਹਨ,
ਕਾਇਆ ਮਾਂਜਸ ਕੌਣ ਗੁਨਾ,
ਇਹ ਭਾਈ ਕਾਇਆ ਦੇਹ ਨੂੰ ਕਿਹੜੇ ਗੁਣਾਂ ਕਰਕੇ ਮਾਂਜੋਗੇ ਤੁਸੀਂ? ਗੁਣ ਤੋਂ ਬਗੈਰ ਦੇਹ ਤਾਂ ਮਾਂਜੀ ਨਹੀਂ ਜਾਣੀ।
ਜੋ ਘਟ ਭੀਤਰ ਹੈ ਮਲਨਾ।
ਇਹ ਕਾਇਆ ਮਾਂਜੀ ਦਾ ਕੀ ਗੁਣ ਹੈ ਤੁਹਾਨੂੰ, ਕੀ ਉਪਕਾਰ ਹੋਇਆ ਦੇਹ ਮਾਂਜੀ ਦਾ? ਜਦੋਂ ਜਿਵੇਂ ਇੱਕ ਘੜਾ ਹੋਵੇ ਤੇ ਜ਼ਹਿਰ ਪਾਈ ਹੋਈ ਹੋਵੇ ਤੇ ਉੱਤੋਂ ਸੋਨੇ ਦਾ ਘੜਾ ਹੋਵੇ, ਭਾਵੇਂ ਐ ਉੱਤੋਂ ਭਾਵੇਂ ਪਾਊਡਰ ਮਲ ਮਲ ਕੇ ਲਸ਼ਕਾ ਲਓ ਸਰੀਰ ਨੂੰ, ਜਦੋਂ ਹਿਰਦੇ ਦੇ ਅੰਦਰ ਮਲੀਨਤਾ ਆਈ ਆ ਪਾਪਾਂ ਦੀ, ਵਿਸ਼ਿਆਂ ਦੀ, ਇਹ ਕਾਇਆ ਨੂੰ ਮਾਂਜਣ ਦਾ ਕੀ ਗੁਣ ਹੈ ਤੁਹਾਡੇ 'ਚ, ਕੀ ਉਪਕਾਰ ਹੋਇਆ? ਦੇਹ ਨੂੰ ਸਾਫ਼ ਕਰਨਾ, ਲਿਸ਼ਕਾਉਣਾ ਕਿ ਅਸੀਂ ਬੜੇ ਸਿਆਣੇ ਵੱਜੀਏ ਆਪਣੇ ਆਪ ਨੂੰ, ਇਹ ਕੋਈ ਗੁਣ ਨਹੀਂ, ਉਪਕਾਰ ਨਹੀਂ ਹੈ।
ਜੋ ਘਟ ਭੀਤਰ ਹੈ ਮਲਨਾ।
ਜਦੋਂ ਘਟ ਹਿਰਦੇ ਦੇ ਅੰਦਰ ਮਲੀਨਤਾ ਵਿਸ਼ਿਆਂ ਦੀ ਹੈ, ਵਿਸ਼ਿਆਂ ਦਾ ਤਿਆਗ ਨਹੀਂ ਕੀਤਾ ਹਿਰਦੇ ਚੋਂ।
ਰਹਾਉ। ਲੌਕੀ 68 ਤੀਰਥ ਨਹਾਈ,
ਸਾਹਿਬ ਕਬੀਰ ਦੇ ਪਾਸ ਸਾਧ ਸੰਗਤ ਜੀ ਸਾਧੂ ਆਏ ਦਰਸ਼ਨ ਕਰਕੇ, ਤੇ ਦਰਸ਼ਨ ਕਰਕੇ ਜਦੋਂ ਆਏ ਮਹਾਤਮਾ, ਤੇ ਉਸ ਵੇਲੇ ਕਬੀਰ ਸਾਹਿਬ ਜੀ ਕਹਿਣ ਲੱਗੇ, ਸੰਤੋ ਕਿੱਥੇ ਚੱਲੋ ਜੀ? 68 ਤੀਰਥਾਂ ਤੇ ਇਸ਼ਨਾਨ ਕਰਨ ਚੱਲੇ। ਭਾਈ ਆ ਸਾਡੀ ਤੂੰਬੀ ਦਾ ਵੀ ਨਾਲ ਇਸ਼ਨਾਨ ਕਰਾ ਲਿਆਇਓ। ਤੂੰਬੀ ਸੀ ਉਹਨਾਂ ਦੀ, ਉਹ ਸਾਧ ਸੰਗਤ ਜੀ ਪਾਣੀ ਵਾਲੀ ਨਹੀਂ ਸੀ, ਉਸੇ ਤਰ੍ਹਾਂ ਤੂੰਬਾ ਸੀ, ਉਹ ਦੇ ਦਿੱਤਾ। ਜਿੱਥੇ ਜਾ ਕਰਨ ਸਾਧੂ ਸਾਰੀਆਂ 68 ਤੀਰਥਾਂ ਤੇ ਚੁੱਭਾ ਮਾਰ ਕੇ ਲਿਆਏ। ਜਦੋਂ ਚੁੱਭਾ ਮਾਰ ਕੇ ਸਾਰੇ ਉਹ ਸਾਧੂਆਂ ਦੀ ਜਮਾਤ ਆਈ ਸਨ, ਕਬੀਰ ਜੀ ਨੇ ਨਿੰਦਾ ਕੀਤਾ, ਸਾਰਿਆਂ ਨੂੰ ਮਠਿਆਈ ਖਵਾਈ, ਬੜਾ ਪਿਆਰ ਕੀਤਾ। ਪਿਆਰ ਕਰਨ ਤੋਂ ਬਾਅਦ ਜਦੋਂ ਖਾ ਹਟੇ ਪ੍ਰਸਾਦਾ, ਉਦੋਂ ਤੂੰਬੀ ਦੀ ਚਟਣੀ ਬਣਾ ਕੇ ਭੋਰਾ ਭੋਰਾ ਉਹਨਾਂ ਦੀਆਂ ਪੱਤਲਾਂ ਤੇ ਸਿੱਟ ਦਿੱਤੀ। ਉਹ ਜਦੋਂ ਸਾਧੂ ਮੂੰਹ 'ਚ ਪਾਈ, ਖਾਧਾ ਪੀਤਾ ਬਾਹਰ ਨੂੰ ਆਵੇ, ਕਹਿਣ ਲੱਗੇ ਕਬੀਰ ਇਹ ਕੀ ਕੀਤਾ ਵੀ ਪਹਿਲਾਂ ਚੰਗੇ ਪਦਾਰਥ ਖਵਾਏ ਤੇ ਹੁਣ ਸਾਨੂੰ ਆਹ ਜ਼ਹਿਰ ਵਾਲੀ ਕੀ ਚੀਜ਼ ਦੇ ਦਿੱਤੀ ਹੈ। ਕਬੀਰ ਸਾਹਿਬ ਕਹਿੰਦੇ ਅੱਛਾ, ਇਹ ਤਾਂ ਭਾਈ ਉਹ ਹੈ ਲੌਕੀ 68 ਤੀਰਥ ਨਹਾਈ, ਜਿਹੜੀ ਲੌਕੀ ਤੂੰਬੀ 68 ਤੀਰਥਾਂ ਤੇ ਨਹਾ ਕੇ ਲਿਆਈ ਸੀ, ਇਹ ਅਜੇ ਕੌੜੀ ਰਹੀ। ਕਹਿੰਦੇ ਕੌੜਾਪਨ ਤਊ ਨਾ ਜਾਈ, ਅਜੇ ਵੀ ਕੌੜਾਪੁਣਾ ਰਹਿ ਜਾਏ ਇਹਦੇ 'ਚ। ਇਸੇ ਪ੍ਰਕਾਰ ਕਹਿੰਦੇ ਲੌਕੀ ਤੂੰਬੀ ਦੀ ਨਹੀਂ ਆਈ, 68 ਤੀਰਥਾਂ ਤੇ ਵੀ ਨਹਾਇਆ ਆ ਤੇ ਅੰਦਰੋਂ ਕੁੜੱਤਣ ਨਾ ਗਈ, ਅੰਦਰੋਂ ਗੁੱਸਾ ਨਾ ਗਿਆ, ਅੰਦਰੋਂ ਕ੍ਰੋਧ ਨਾ ਗਿਆ, ਅੰਦਰੋਂ ਵਿਸ਼ਿਆਂ ਦੀ ਕੁੜੱਤਣ ਨਾ ਲਹੀ, ਨਿੰਦਿਆ ਦੀ ਕੁੜੱਤਣ ਨਾ ਰਹੀ ਲਹੀ, ਤੇ ਫੇਰ ਕੀ ਫਾਇਦਾ ਹੋਇਆ?
ਕੌੜਾਪਨ ਤਊ ਨਾ ਜਾਈ।
ਉਹ ਕੌੜਾਪੁਣ ਜਿਹੜਾ ਵਿਸ਼ਿਆਂ ਦੀ ਵਿਖੇ ਕੁੜੱਤਣ ਸਗਲ ਮੈਂ ਜਗਤ ਰਹੀ ਲਪਟਾਏ, ਨਾਨਕ ਜਨ ਵਿਚਾਰਿਆ ਮੀਠਾ ਹਰ ਕਾ ਨਾਉ। ਇਹ ਕੌੜਾਪੁਣਾ ਵਿਸ਼ਿਆਂ ਦੀ ਕੁੜੱਤਣੀ ਨਾ ਜਦੋਂ ਗਈ ਅੰਦਰੋਂ।
ਕਹਿ ਕਬੀਰ ਵਿਚਾਰੀ,
ਸਾਹਿਬ ਕਬੀਰ ਜੀ ਕਹਿੰਦੇ ਸੀ ਇਹ ਵਿਚਾਰ ਕੇ ਕਥਨ ਕੀਤਾ ਹੈ।
ਭਵ ਸਾਗਰ ਤਾਰ ਮੁਰਾਰੀ।
ਪਰਮੇਸ਼ਰ ਦੇ ਅੱਗੇ ਅਰਦਾਸ ਕਰੀਏ, ਹੇ ਵਾਹਿਗੁਰੂ ਸੰਸਾਰ ਸਮੁੰਦਰ ਤੋਂ ਤਾਰ ਲੈ। ਇਹੋ ਹੀ ਵਿਚਾਰ ਹੈ ਭਾਈ ਸਾਡੀ ਤਾਂ। ਕਬੀਰ ਜੀ ਕਹਿੰਦੇ ਹੈ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰੋ, ਅਰਦਾਸ ਕਰੋ, ਸੰਸਾਰ ਸਮੁੰਦਰ ਤੋਂ ਹੇ ਪਰਮੇਸ਼ਰ ਸਾਨੂੰ ਤਾਰ ਲੈ।
ਹੋਰ ਕੋਈ ਤੇਰੇ ਬਿਨਾਂ ਤਾਰਨ ਵਾਲਾ ਨਹੀਂ। ਇਉਂ ਬੇਨਤੀਆਂ ਕਰਦੇ ਰਿਹਾ ਕਰੋ, ਜੁੜੇ ਰਿਹਾ ਕਰੋ, ਮਹਾਰਾਜ ਆਪਣੇ ਜਾਣ ਕੇ ਕਦੇ ਦਰ ਪਏ ਬਖਸ਼ ਹੀ ਲਵੇਗਾ।
ਕਹਿ ਕਬੀਰ ਵਿਚਾਰੀ, ਭਵ ਸਾਗਰ ਤਾਰ ਮੁਰਾਰੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।